ਇੱਕ ਵਾਰੀ ਫਿਰ ਸਾਡੇ ਨਾਲ ਜੁੜੇ ਨੇ ਅਮਰੀਕਾ ਤੋਂ ਸਰਦਾਰ ਜਸਪ੍ਰੀਤ ਸਿੰਘ, ਅਟਾਰਨੀ ਐਟ ਲਾਅ। ਇਹਨਾਂ ਨੇ ਕਾਫੀ ਸੇਵਾਵਾਂ ਕਾਨੂੰਨ ਦੇ ਖੇਤਰ ਚ, ਲਾਅ ਦੇ ਖੇਤਰ ਦੇ ਵਿੱਚ ਦਿੱਤੀਆਂ ਨੇ। ਉੱਥੇ ਆਪਣੇ ਬੰਦੇ ਅੱਜ ਕੱਲ ਧੜਾ ਧੜ ਇਹਨਾਂ ਕੋਲ ਸਲਾਹ ਲਈ ਪਹੁੰਚ ਰਹੇ ਨੇ। ਅਮਰੀਕਾ ਦੇ ਵਿੱਚ ਸਥਿਤੀ ਕੀ ਹੈ ਸਾਡੇ ਬੰਦਿਆਂ ਨੂੰ ਲੈ ਕੇ, ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਵੈਸੇ ਬਹੁਤ ਸਾਰੀਆਂ ਕੁਆਰੀਜ਼, ਬਹੁਤ ਸਾਰੇ ਮੈਸੇਜ ਮੈਨੂੰ ਮਿਲੇ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ ਇਹਨਾਂ ਕੋਲੋਂ। ਸਰਦਾਰ ਜਸਪ੍ਰੀਤ ਸਿੰਘ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਜੀ ਆਇਆਂ ਕਵਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਰਦਾਰ ਜਸਪ੍ਰੀਤ ਸਿੰਘ ਜੀ। ਇੱਕ ਮੈਨੂੰ ਮੈਸੇਜ ਜਿਹੜਾ ਸਭ ਤੋਂ ਪਹਿਲਾਂ ਮੈਂ ਲੈਣਾ ਚਾਹੂੰਗਾ, ਉਹ ਬੜਾ ਅਜੀਬ ਮਿਲਿਆ ਮੈਨੂੰ ਕਿ ਇੱਕ ਕੰਪਨੀ ਜਿਹੜੀ ਲੋਡ ਮੁਹੱਈਆ ਕਰਦੀ ਹੈ ਟਰੱਕਿੰਗ ਲਈ, ਉਹਨੇ ਆਪਣੀ ਟੀਮ ਨੂੰ ਲਿਖਿਆ ਹੋਇਆ ਇਹ ਈਮੇਲ ਹੈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹਦੇ ਨਾਂ ਪਿੱਛੇ ਵੀ ਸਿੰਘ ਲੱਗਦਾ ਹੈ ਜਾਂ ਜਿਹੜਾ ਡਰਾਈਵਰ ਦੇ ਨਾਂ ਪਿੱਛੇ ਸਿੰਘ ਲੱਗਦਾ ਹੈ, ਉਹਨੂੰ ਘੱਟੋ ਘੱਟ ਲੋਡ ਨਾ ਦਿੱਤਾ ਜਾਵੇ। ਔਰ ਦੂਜੇ ਬੰਨੇ ਇਹ ਵੀ ਲਿਖਿਆ ਹੈ ਕਿ ਜਿਹੜੀਆਂ ਸਿੰਘ ਨਾਂ ਵਾਲੀਆਂ ਕੰਪਨੀਆਂ ਨੇ, ਉਹਨਾਂ ਨੂੰ ਵੀ ਲੋਡ ਦੇਣ ਤੋਂ ਬਚਿਆ ਜਾਵੇ। ਸੋ ਇਹ ਬੜੀ ਅਜੀਬ ਸਥਿਤੀ ਬਣ ਗਈ ਹੈ ਕਿ ਸਿੰਘ ਨਾਂ ਆਪਣੇ ਆਪ ਦੇ ਵਿੱਚ ਹੀ ਫਿਕਰ ਪਾਉਂਦਾ ਜੀ ਉੱਥੋਂ ਦੀ ਕੰਪਨੀ ਨੂੰ। ਜਿਸ ਤਰ੍ਹਾਂ ਦੀ ਸਿਚੁਏਸ਼ਨ ਪਿਛਲੇ ਦਿਨਾਂ 'ਚ ਬਣੀ ਹੈ ਔਰ ਜਿਸ ਤਰ੍ਹਾਂ ਫੜੋ ਫੜਾਈ ਹੋਈ ਹੈ, ਕਿ ਇਹ ਉਹਦਾ ਅਸਰ ਹੈ? ਇਹਨੂੰ ਕਿਵੇਂ ਦੇਖੀਏ?
ਹਾਂਜੀ, ਬਿਲਕੁਲ, ਇਹ ਫੈਕਟ ਆ ਕਿ ਕਿਉਂਕਿ ਜਦੋਂ ਦਾ ਇਹਨਾਂ ਨੇ ਟਰਾਂਸਪੋਰਟੇਸ਼ਨ ਦੀ ਸਖਤੀ ਕੀਤੀ ਹੈਗੀ ਆ, ਉਦੋਂ ਬਾਅਦ ਜਿਹੜੇ ਹੁਣ ਕੁਦਰਤੀ ਬੰਦੇ 'ਚ ਕਾਬੂ ਆਏ ਨੇ ਆਪਣੇ, ਉਹ ਆਪਣੇ ਪੰਜਾਬੀ ਆਏ ਆ ਤੇ ਸਿੰਘ ਆ। ਤੇ ਇੱਕ ਜਿਹੜਾ ਬਾਈਡਨ ਦੇ ਟਾਈਮ ਦੇ ਦੌਰਾਨ ਜਿਹੜੇ ਲੋਕੀ ਪਿਛਲੇ ਇੱਕੀ, ਬਾਈ, ਤੇਈ 'ਚ ਜਾਂ ਚੌਵੀ ਤੱਕ ਆਏ ਜ਼ਿਆਦਾ, ਉਹ ਸਾਰਿਆਂ ਨੂੰ ਵਰਕ ਪਰਮਿਟ ਪੰਜ ਪੰਜ ਸਾਲ ਦੇ ਉਹਨਾਂ ਨੇ ਕਰਤੇ, ਉਹ ਮਿਲ ਗਏ ਛੇ ਮਹੀਨੇ ਬਾਅਦ। ਤੇ ਉਹਨਾਂ ਵਿੱਚੋਂ ਫਿਰ ਉਸ ਤੋਂ ਬਾਅਦ ਜ਼ਿਆਦਾ ਬੰਦੇ ਟਰੱਕਾਂ ਤੇ ਚੜ੍ਹ ਗਏ ਤੇ ਉਹਨਾਂ 'ਚੋਂ ਅੰਗਰੇਜ਼ੀ ਨਹੀਂ ਆਉਂਦੀ। ਇੱਕ ਆਪਣੇ ਜਿਹੜੇ ਹਰਿਆਣੇ ਵਾਲੇ ਵੀ ਬਹੁਤ, ਤੇ ਜਦੋਂ ਇਹਨਾਂ ਨੇ ਹੁਣ ਸਖਤੀ ਸ਼ੁਰੂ ਕੀਤੀ ਮਈ ਦੇ ਵਿੱਚ, ਪਹਿਲਾਂ ਐਗਜ਼ੈਕਟਿਵ ਆਰਡਰ ਆਇਆ ਸੀਗਾ ਕਿ ਇੰਗਲਿਸ਼ ਨੂੰ ਲਾਗੂ ਕਰੋ, ਤੇ ਉਦੋਂ ਵੀ ਆਪਣੇ ਬੰਦਿਆਂ ਨੇ ਸੀਰੀਅਸਲੀ ਲਿਆ ਨਹੀਂ ਸਰਕਾਰ ਨੂੰ। ਫਿਰ ਹਰਜਿੰਦਰ ਸਿੰਘ ਵਾਲਾ ਹੋ ਗਿਆ ਇੰਸੀਡੈਂਟ, ਉਦੋਂ ਬਾਅਦ ਹੋਰ ਹੋਏ, ਫਿਰ ਜਸ਼ਨਪ੍ਰੀਤ ਵਾਲਾ ਹੋਇਆ।
ਹੂੰ
ਇੱਕ ਪਿੱਛੇ ਜੇ ਇੱਕ ਐਲ ਏ ਦੇ ਏਰੀਏ ਦੇ ਵਿੱਚ ਕੋਈ ਸਿੰਘ ਆਰਗੇਨਾਈਜੇਸ਼ਨ ਉਹਨਾਂ ਦਾ ਆਇਆ ਸੀਗਾ ਗਵਰਨਮੈਂਟ ਦਾ ਵੀ, ਉਹ ਇਹਨਾਂ ਨੇ ਕਾਬੂ ਕੀਤੇ ਆ ਬੰਦੇ ਜਿਨ੍ਹਾਂ ਵਿੱਚ ਕਿ ਕੋਈ ਇਲਜ਼ਾਮ ਇਸ ਕਿਸਮ ਦੇ ਹੈਗੇ ਵੀ ਚੋਰੀ ਚੋਰੀ ਕਰਦੇ ਆ ਕੁਛ ਇੱਦਾਂ ਦੀ ਕੋਈ, ਉਹ ਉਹਨਾਂ ਦੇ ਕ੍ਰਿਮੀਨਲ ਚਾਰਜਸ ਸੀਗੇ ਇਹਦੇ ਰਿਲੇਟਡ ਹੀ ਕਾਰਗੋ ਦੇ ਹੀ। ਤੇ ਇਹ ਸਾਰੀਆਂ ਗੱਲਾਂ ਦਾ ਇਕੱਠਾ ਹੋਣ ਕਰਕੇ ਜਿਹੜੇ ਹੁਣ ਕੰਪਨੀਆਂ ਲੋਡ ਦਿੰਦੀਆਂ ਨੇ ਜਾਂ ਜਿਨ੍ਹਾਂ ਨੇ ਜਿਹੜੇ ਮੰਗਾਉਂਦੇ ਨੇ ਲੋਡ ਜਾਂ ਜਿਹੜੇ ਬ੍ਰੋਕਰ ਨੇ ਵੱਡੇ, ਉਹ ਇਹ ਕਹਿੰਦੇ ਨੇ ਕਿ ਜੇ ਸਿੰਘ ਦਾ ਹੋਇਆ ਤਾਂ ਉਹ ਰਾਹ 'ਚ ਕਿਤੇ ਫੜਿਆ ਗਿਆ ਜਾਂ ਇਮੀਗ੍ਰੇਸ਼ਨ ਨੇ ਫੜ ਲਿਆ ਤੇ ਇਹ ਨਾ ਹੋਵੇ ਵੀ ਸਾਡਾ ਲੋਡ ਹੀ ਮੁੜ ਕੇ ਉਹ ਜਾਣੀ ਕਿ ਟਰੱਕ ਦਾ ਸਾਈਡ ਤੇ ਲਾ ਦਿੰਦੇ ਆ, ਉਹ ਉਹ ਖਰਾਬ ਹੋਵੇ। ਪਤਾ ਉਹਨਾਂ ਨੂੰ ਹੈਗਾ ਵੀ ਜਿਹੜੀਆਂ ਸਟੇਟਾਂ 'ਚ ਸਖਤੀ ਹੈਗੀ ਆ, ਇਹ ਜ਼ਿਆਦਾ ਬੰਦੇ ਵਰਕ ਪਰਮਿਟ ਵਾਲੇ ਚਲਾ ਨਹੀਂ ਸਕਦੇ। ਕੁਛ ਉੱਦਾਂ ਵੀ ਜਿਵੇਂ ਉਹ ਕਾਰਗੋ ਵਾਲੇ ਜਿਹੜੇ ਆਹ ਕੇਸ ਬਣਿਆ ਸੀ ਐਲ ਏ ਵਾਲਾ, ਉਹਦੇ ਉਹਦੇ ਕਰਕੇ ਵੀ ਅਸਰ ਹੋ ਸਕਦਾ ਹੈ। ਸੱਚ ਹੈ ਇਹ। ਇੰਸ਼ੋਰੈਂਸ ਵਾਲਿਆਂ ਨੂੰ ਕਾਫੀ ਪ੍ਰੋਬਲਮ ਆ ਰਹੀ ਹੈ, ਜਿਹੜੇ ਹੁਣ ਇੰਸ਼ੋਰੈਂਸ ਹੈਗੇ ਟਰੱਕਾਂ ਦੀ ਇੰਸ਼ੋਰੈਂਸ ਕਰਦੇ ਆ, ਉਹਨਾਂ ਦੇ ਜਿਹੜੇ ਅੱਗੇ ਜਿਹੜੇ ਵੱਡੀਆਂ ਕੰਪਨੀਆਂ ਨੇ ਉਹ ਉਹ ਉਹਨਾਂ ਨੂੰ ਹਾਰਡ ਟਾਈਮ ਦੇ ਰਹੀਆਂ ਨੇ। ਸੋ ਇਹ ਬੜੀ ਵੱਡੀ ਪ੍ਰੋਬਲਮ ਹੈ ਜੀ, ਸੱਚ ਹੈ।
ਅੱਛਾ, ਪਰ ਵੈਸੇ ਅਟਾਰਨੀ ਸਾਹਿਬ ਸਰਦਾਰ ਜਸਪ੍ਰੀਤ ਸਿੰਘ ਜੀ, ਜਿਹੜੀ ਇਹ ਆਰਗੇਨਾਈਜੇਸ਼ਨ ਸਿੰਘ ਆਰਗੇਨਾਈਜੇਸ਼ਨ ਫੜੀ ਹੈ ਜਿਹਨੇ ਸਾਰਾ ਕੁਝ ਹੀ ਫਰਾਡ ਕੀਤਾ ਹੋਇਆ ਸੀ, ਇਹ ਮੁੰਡੇ ਵੀ ਦਰਜਨ ਤੋਂ ਜ਼ਿਆਦਾ ਸੀਗੇ ਔਰ ਸਾਰੇ ਹੀ ਇਹਨਾਂ ਚੋਂ ਬਹੁਗਿਣਤੀ ਜਿਹੜੇ ਉਹ ਸਿੱਖ ਹੀ ਸੀਗੇ ਜੀ। ਇਹ ਇਹ ਸਾਡੇ ਬੰਦਿਆਂ ਨੇ, ਔਰ ਛੋਟੀ ਉਮਰ ਦੇ ਸੀ, ਮੈਂ ਬਹੁਤੇ ਦੇਖਿਆ। ਇਹ ਹੈ ਇਹ ਹੈ ਕੀ ਸੀਗਾ ਦਰਅਸਲ, ਇਹ ਫਨੋਮਨਾ ਕੀ ਸੀਗਾ?
ਉਹ 'ਚ ਬੇਸਿਕਲੀ ਇਹੀ ਆ ਕਿ ਉਹਨਾਂ ਨੇ ਕੋਈ ਬੋਗਸ ਕੋਈ ਕੰਪਨੀ ਬਣਾਈ ਸੀ ਤੇ ਉਹਦੇ ਵਿੱਚ ਉਹ ਜਿਹੜਾ ਲੋਡ ਵਗੈਰਾ ਜਿਹੜੇ ਲੋਕਾਂ ਤੋਂ ਲੈਂਦੇ ਸੀ, ਉਹਦੀ ਕੋਈ ਹੇਰਾਫੇਰੀ ਕਰਦੇ ਸੀ ਕਿਸੇ ਕਿਸਮ ਦੀ, ਤੇ ਜਿਹੜੇ ਉਹ ਜੋ ਸ਼ੋਅ ਕਰਦੇ ਸੀ ਉਹ ਐਗਜ਼ਿਸਟ ਹੀ ਨਹੀਂ ਸੀ ਕਰਦਾ।
ਜੀ
ਮਤਲਬ ਜੋ ਉਹਨਾਂ ਨੇ ਸ਼ੋਅ ਕੀਤਾ ਵੀ ਸਾਡਾ ਆਹ ਆ, ਉਹ ਆ, ਸਾਡਾ ਵੇਅਰ ਹਾਊਸ ਹੈ, ਫਲਾਣਾ, ਜੋ ਵੀ ਕਰਦੇ ਹੋਣਗੇ, ਉਹ ਐਗਜ਼ਿਸਟ ਨਹੀਂ ਸੀ, ਜ਼ਿਆਦਾ ਕੰਮ ਫੇਕ ਸੀ ਇਸ ਕਿਸਮ ਦਾ ਆ। ਬਾਕੀ ਜਿਹੜੇ ਡਿਟੇਲ ਚਾਰਜੇਸ ਨੇ, ਮੈਂ ਅਜੇ ਉਹ ਜਿਹੜਾ ਐਕਚੁਅਲ ਕੇਸ ਫਾਈਲ ਹੋਇਆ ਉਹਨੂੰ ਇੰਨਾ ਡਿਟੇਲ 'ਚ ਨਹੀਂ ਪੜ੍ਹਿਆ, ਪਰ ਮੈਂ ਇੰਨਾ ਕੁ ਜਿੰਨੀ ਕੁ ਮੇਰੀ ਜਾਣਕਾਰੀ ਸਰਸਰੀ ਉਹ ਇਹ ਹੈਗੀ ਆ ਕਿ ਉਹਨਾਂ ਦੇ ਖਿਲਾਫ ਕ੍ਰਿਮੀਨਲ ਕੇਸ ਬਣਿਆ, ਫਰਾਡ ਦਾ ਬਣਿਆ, ਤੇ ਉਹ ਟਰੱਕਿੰਗ ਨਾਲ ਹੀ ਰਿਲੇਟਡ ਸੀ ਤੇ ਕਾਰਗੋ ਨਾਲ ਹੀ ਰਿਲੇਟਡ ਸੀਗਾ ਉਹ ਆ, ਕਾਰਗੋ ਨਾਲ ਇਹ ਆ।
ਜੀ ਜੀ ਉਹ ਮੈਂ ਦੇਖਿਆ ਜੀ ਉਹਦੇ ਵਿੱਚ ਇਹ ਲੋਕ ਜਿਹੜਾ ਮਹਿੰਗਾ ਮਾਲ ਉਹੀ ਚੱਕਦੇ ਸੀ ਬਹੁਤੀ ਵਾਰੀ, ਔਰ ਉਹ ਟਿਕਾਣੇ ਪਹੁੰਚਦਾ ਹੀ ਨਹੀਂ ਸੀਗਾ ਜੀ। ਤੇ ਫਿਰ ਉਹ ਬੜੀ ਦੇਰ ਤੋਂ, ਯੈਸ, ਇਹ ਇਹ ਬੜੀ ਦੇਰ ਤੋਂ ਚੈੱਕ ਕਰ ਰਹੇ ਸੀ ਔਰ ਇਹ ਹੁਣ ਆ ਕੇ ਕਾਬੂ ਆਏ ਨੇ, ਤਾਂ ਇਹਨਾਂ ਇਹਨਾਂ ਨੇ ਵੀ ਉੱਥੇ ਨਾਂ ਖਰਾਬ ਕੀਤਾ।
ਹਾਂ, ਉਹਦੀ ਚੋਰੀ ਕਰਦੇ ਸੀ।
ਪਰ ਇੱਕ ਜਿਹੜਾ ਸਵਾਲ ਪਿਛਲੇ ਕਾਫੀ ਸਮੇਂ ਤੋਂ ਤੁਸੀਂ ਐਡਰੈਸ ਵੀ ਕਰ ਰਹੇ ਹੋ, ਤੁਹਾਡੇ ਕੋਲ ਆ ਵੀ ਰਹੇ ਹੋਣਗੇ ਆਪਣੇ ਡਰਾਈਵਰ ਜਿਹੜੇ ਉਹ ਬਹੁਤ ਸਾਰੇ ਲੋਕ ਆ ਰਹੇ ਹੋਣਗੇ, ਇਹ ਆਮ ਹੁਣ ਵਰਤਾਰਾ ਹੋ ਗਿਆ ਜੀ ਕਿ ਰਾਹ ਦੇ ਵਿੱਚ ਦਸਤਾਰ ਵਾਲੇ ਤੇ ਸਿੰਘ ਨਾਮ ਵਾਲੇ ਉਹਨਾਂ ਨੂੰ ਜ਼ਿਆਦਾ ਟਾਰਗੇਟ, ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਇੰਜ ਵੀ ਹੈ ਕਿ?
ਨਹੀਂ, ਸਿੰਘ ਦਸਤਾਰ ਨੂੰ ਜਾਣਬੁੱਝ ਕੇ ਟਾਰਗੇਟ ਤਾਂ ਨਹੀਂ ਕਰਦੇ, ਇਦਾਂ ਦੀ ਗੱਲ ਤਾਂ ਨਹੀਂ ਕੋਈ ਹੈਗੀ, ਲੇਕਿਨ ਇਹ ਹੈਗੀ ਆ ਕਿ ਉਹਨਾਂ ਦੇ ਪੇਪਰ ਚੈੱਕ ਕਰਦੇ ਕਿ ਤੁਹਾਡੇ ਕੋਲ ਇਮੀਗ੍ਰੇਸ਼ਨ ਸਟੇਟਸ ਕੀ ਹੈ, ਸਾਰਿਆਂ ਦਾ ਹੀ ਕਰਦੇ ਆ। ਤੇ ਉਹਨਾਂ 'ਚ ਇਕੱਲੇ ਆਪਣੇ ਸਿੰਘਾਂ ਦਾ ਹੀ ਨਹੀਂ ਕਰਦੇ, ਹਰਿਆਣੇ ਤੋਂ ਬੰਦੇ ਆਪਣੇ ਜਿਹੜੇ ਇੱਥੋਂ ਗਏ ਨੇ ਬਹੁਤ ਨੇ, ਉਹਨਾਂ ਦਾ ਵੀ ਕਰਦੇ ਆ, ਕੋਈ ਵੀ ਹੋਵੇ ਚਾਹੇ। ਤੇ ਜਦੋਂ ਉਹ ਦੇਖਦੇ ਨੇ ਵੀ ਇਹਨਾਂ ਕੋਲ ਤਾਂ ਵਰਕ ਪਰਮਿਟ ਆ, ਗ੍ਰੀਨ ਕਾਰਡ, ਸਿਟੀਜ਼ਨਸ਼ਿਪ ਹੈ ਨਹੀਂ, ਉਹ ਵੀ ਕੈਲੀਫੋਰਨੀਆ ਦਾ, ਉੱਥੇ ਡਿਟੇਨ ਕਰ ਲੈਂਦੇ ਨੇ। ਹੈ ਤਾਂ ਇਹ ਐਨਫੋਰਸਮੈਂਟ ਸਾਰੀ ਬੇਸਿਕਲੀ ਇਮੀਗ੍ਰੇਸ਼ਨ ਰਿਲੇਟਡ ਆ, ਲੇਕਿਨ ਇਮੀਗ੍ਰੇਸ਼ਨ ਤੋਂ ਸਪਿਲ ਕਰਕੇ ਤੋਂ ਬੰਦੇ ਫੜੇ ਗਏ, ਉੱਥੋਂ ਅੱਗੇ ਪਤਾ ਲੱਗਿਆ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਫਿਰ ਇਹ ਪਤਾ ਲੱਗਿਆ ਵੀ ਇਹਨਾਂ ਨੇ ਕਿੱਥੋਂ ਲਾਇਸੈਂਸ।
ਹੂੰ
ਹੁਣ ਅੱਜ ਜਿਹੜਾ ਆਰਡਰ ਕੀਤਾ ਉਹਨੇ ਟਰਾਂਸਪੋਰਟੇਸ਼ਨ ਸੈਕਟਰੀ ਨੇ, ਹੋਰ ਵੀ ਮਾੜਾ,
ਓਕੇ
ਉਹਨੇ ਕਿਹਾ ਕਿ ਜਿਹੜੇ ਬੰਦਿਆਂ ਨੂੰ ਨਾਨ ਸੀਡੀਐਲ ਲਾਇਸੈਂਸ ਮਿਲੇ ਨੇ, ਜਿਵੇਂ ਆਪਣੇ ਆ ਪੰਜਾਬੀ ਆ ਟਰੱਕਾਂ ਵਾਲੇ, ਵਰਕ ਪਰਮਿਟ ਵਾਲੇ, ਉਹ ਜਿਹੜੇ ਟਰੱਕ ਡਰਾਈਵਿੰਗ ਸਕੂਲਾਂ ਤੋਂ ਉਹਨਾਂ ਨੇ ਟਰੱਕ ਸਿੱਖਿਆ, ਸਰਟੀਫਾਈ ਕੀਤਾ, ਤੇ ਜਿਹੜੀਆਂ ਕੰਪਨੀਆਂ 'ਚ ਕੰਮ ਕਰਦੇ ਸੀ, ਉਹ ਸਾਰਿਆਂ ਦੀ ਇਨਵੈਸਟੀਗੇਸ਼ਨ ਹੋਊਗੀ।
ਹੂੰ ਅੱਛਾ
ਤੇ ਉਹਦੇ 'ਚ ਇਹ ਆ ਕਿ ਜੇ ਕੋਈ ਗਲਤੀ ਪਾਈ ਗਈ ਵੀ ਜਾਂ ਕੋਈ ਫਰਾਡ ਪਾਇਆ ਗਿਆ ਤਾਂ ਉਹਨਾਂ ਦੇ ਖਿਲਾਫ ਕ੍ਰਿਮੀਨਲ ਚਾਰਜੇਸ ਚਲਾਵਾਂਗੇ। ਇਹ ਜਿਹੜਾ ਅੱਜ ਵਾਲਾ ਬਿਆਨ ਆ, ਇਹ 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 ਜ਼ਿਆਦਾ ਡੇਂਜਰਸ ਆ, ਕਿਉਂਕਿ ਜਿਹੜੇ ਆਪਣੇ ਬੰਦੇ ਨੇ ਉਹਨਾਂ ਨੇ ਕਿਹਾ ਵੀ ਕੈਲੀਫੋਰਨੀਆ ਨੇ ਪੰਜਾਹ ਹਜ਼ਾਰ ਤੋਂ ਉੱਤੇ ਜਿਹੜਾ ਸੀਡੀਐਲ ਦਿੱਤਾ ਜਾਂ ਹੋਰਾਂ ਜਿਹੜਾ ਲਾਇਸੈਂਸ ਹੈਗਾ, ਤੇ ਇਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ, ਇਹਨਾਂ ਨੂੰ ਕੁਝ ਨਹੀਂ ਆਉਂਦਾ, ਤੇ ਕਿਹੜੇ ਟਰੱਕ ਡਰਾਈਵਿੰਗ ਸਕੂਲ ਹੈਗੇ ਜਿਨ੍ਹਾਂ ਨੇ ਕਿ ਇਹਨਾਂ ਨੂੰ ਸਿਖਾਇਆ ਤੇ ਇਹਨਾਂ ਨੂੰ ਪਾਸ ਕਰਾਇਆ ਤੇ ਕਿਹਨੇ ਪਾਸ ਕੀਤਾ? ਤੇ ਉਦੋਂ ਬਾਅਦ ਦੂਜਾ ਉਹ ਕਹਿੰਦੇ ਆ ਕਿ ਜਿਹੜੀ ਜਿਹੜੀਆਂ ਕੰਪਨੀਆਂ ਨੇ ਕਿ ਕਿਹੜੀਆਂ ਕੰਪਨੀਆਂ ਨੇ ਇਹਨੂੰ ਹਾਇਰ ਕੀਤਾ ਤੇ ਉਹ ਕੰਪਨੀਆਂ ਜਿਹੜੀਆਂ ਨੇ ਉਹਨਾਂ ਨੇ ਇਹ ਗੱਲ ਕਿਉਂ ਨਹੀਂ ਨੋਟ ਕੀਤੀ ਵੀ ਇਹ ਬੰਦੇ ਕੌਣ ਨੇ, ਅੰਗਰੇਜ਼ੀ ਆਉਂਦੀ ਨਹੀਂ ਆਉਂਦੀ, ਵੀ ਉਹ ਵੀ ਭਾਗੀਦਾਰ ਨੇ ਇਹਨਾਂ ਬੰਦਿਆਂ ਨੂੰ ਟਰੱਕ ਤੇ ਚੜਾਉਣ ਲਈ। ਹੁਣ ਜੇ ਇਨਵੈਸਟੀਗੇਸ਼ਨ ਹੋ ਜਾਂਦੀ ਹੈ, ਜ਼ਰੂਰੀ ਨਹੀਂ ਵੀ ਇਹ 'ਚ ਸਾਰੇ ਕਾਬੂ ਆਉਣਗੇ, ਪਰ ਕੁਛ ਤਾਂ ਇਹ 'ਚ ਫਸਣਗੇ ਬੰਦੇ ਆਪਣੇ।
ਕਾਫੀ ਕਾਫੀ ਫਸਣਗੇ, ਬਹੁਤ ਸਾਰੇ।
ਹਾਂਜੀ ਹਾਂਜੀ
ਔਰ ਮੋਰ ਓਵਰ ਜਿਹੜੀ ਇਹ ਗੱਲ ਹੈ, ਇਹਦੇ ਨਾਲ ਤਾਂ ਫਿਰ ਅੱਗੇ ਤੋਂ ਕੋਈ ਜਿਹੜੇ ਪੰਜਾਬੀ ਨੇ ਜਾਂ ਇੱਧਰਲੇ ਇੰਡੀਅਨ ਨੇ ਜਾਂ ਬਾਕੀ ਹੋਰ ਮੂਲ ਦੇ ਇਮੀਗ੍ਰੈਂਟਸ ਨੇ, ਉਹਨਾਂ ਨੂੰ ਤਾਂ ਡਰਾਈਵਿੰਗ ਸਿਖਾਉਣ ਦੀ ਪ੍ਰਕਿਰਿਆ 'ਚ ਵੀ ਰੁਕਾਵਟ ਪੈ ਜੂ। ਕਿਸੇ ਨੇ ਫੜਨਾ ਹੀ ਨਹੀਂ ਜੀ, ਕਿਸੇ ਨੇ ਕਹਿਣਾ ਹੀ ਨਹੀਂ ਵੀ ਅਸੀਂ ਤੁਹਾਨੂੰ ਸਿਖਾ ਦਿੰਦੇ ਆ। ਜਦੋਂ ਇਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਿਤੇ ਹੁੰਦੀ ਆ, ਲੋਕ ਝਮੇਲੇ 'ਚ ਪੈਂਦੇ ਹੀ ਨਹੀਂਗੇ। ਮੇਰੇ ਖਿਆਲ ਸਿੱਖਣ ਸਿਖਾਉਣ ਦੀ ਪ੍ਰਕਿਰਿਆ 'ਚ ਵੀ ਸਾਡੇ ਬੰਦਿਆਂ ਨੂੰ ਬਹੁਤ ਮੁਸ਼ਕਲ ਆਊਗੀ।
ਬਿਲਕੁਲ। ਨਹੀਂ, ਮੈਨੂੰ ਇਹ ਪਤਾ ਲੱਗਿਆ ਵੀ ਕਾਫੀ ਜ਼ਿਆਦਾ ਜਿਹੜੇ ਟਰੱਕ ਡਰਾਈਵਿੰਗ ਸਕੂਲ ਬੰਦ ਹੋ ਗਏ ਆ ਆਲਰੇਡੀ, ਲੋਕੀ ਛੱਡ ਕੇ ਭੱਜ ਗਏ ਆ ਤੇ ਜਿਹੜੇ ਬੰਦੇ ਆ ਕਰਦੇ ਸੀ ਇਦਾਂ ਦੇ, ਸੋ ਉਹਦੇ ਨਾਲ ਟਰੱਕ ਡਰਾਈਵਿੰਗ ਸਕੂਲ ਥੋੜੇ ਰਹਿ ਜਾਣਗੇ ਤਾਂ ਰਹਿਣਗੇ ਵੀ ਜਿਹੜੇ ਜ਼ਿਆਦਾ ਜਿਹਨੂੰ ਕਹਿ ਲਓ ਮਤਲਬ ਸੋ ਕਾਲਡ ਪੁਰਾਣੇ ਆ ਜਾਂ ਜਿਨ੍ਹਾਂ ਨੂੰ ਕਿ ਅਮਰੀਕਨ ਲੋਕੀ ਆਪਣੇ ਬੰਦੇ ਜਿਹੜੇ ਚਲਾਉਂਦੇ ਸੀ, ਉਹ ਤਾਂ ਕਈ ਬੰਦੇ ਛੱਡ ਗਏ ਆ। ਪਰ ਜਿਹੜਾ ਹੁਣ ਇਸ਼ੂ ਇਹ ਆ ਨਾ ਕਿ ਜੇ ਹੁਣ ਡਰਾਈਵਿੰਗ ਜਿਹੜੀ ਆ ਉਹ ਸਿਟੀਜ਼ਨ ਤੇ ਗ੍ਰੀਨ ਕਾਰਡ ਨਹੀਂ ਕਰਨੀ, ਉਹ 'ਚ ਇੰਗਲਿਸ਼ ਦਾ ਮਸਲਾ ਤਾਂ ਐਡਾ ਮੇਰਾ ਨਹੀਂ ਖਿਆਲ ਵੀ ਜ਼ਿਆਦਾ ਆਊਗਾ, ਕਿਉਂਕਿ ਜੇ ਬੰਦੇ ਹੁਣ ਸਿਟੀਜ਼ਨ ਨੇ ਉਹ ਫਿਰ ਵੀ ਚਲੋ ਉਹਨਾਂ ਨੂੰ ਇੰਗਲਿਸ਼ ਕਿਸੇ ਹੱਦ ਤੱਕ ਆਉਂਦੀ ਆ, ਅਨਲੈਸ ਕਿ ਬੰਦਾ ਨਵਾਂ ਹੀ ਨਾ ਆਇਆ ਹੋਵੇ।
ਠੀਕ ਹੈ। ਹੂੰ
ਤੇ ਇਹਦੇ ਨਾਲ ਬਾਕੀ ਇਹ ਆ ਵੀ ਜਦੋਂ ਹੁਣ ਜ਼ਿਆਦਾ ਬੰਦੇ ਟਰੱਕਾਂ 'ਚ ਉਤਰਨਗੇ ਜਿਨ੍ਹਾਂ ਦੇ ਆਹ ਵਰਕ ਪਰਮਿਟ ਵਗੈਰਾ ਐਕਸਪਾਇਰ ਹੋ ਜਾਣੇ ਆ, ਤੇ ਇੱਕ ਆਹ ਵਰਕ ਪਰਮਿਟ ਦਾ ਜਿਹੜਾ ਰੂਲ ਆ ਨਵਾਂ ਇਹ ਆਇਆ ਉਦੋਂ ਵੀ ਮਾੜਾ, ਤੇ ਉਹਦੇ ਕਰਕੇ ਫਿਰ ਟਰੱਕਿੰਗ ਦਾ ਅਸਰ ਉਹਦੇ ਨਾਲ ਵੀ ਬਹੁਤ ਜ਼ਿਆਦਾ ਮਾੜਾ ਜਿਹੜਾ ਪੈਣਾ ਵਰਕ ਪਰਮਿਟ ਨਾਲ ਵੀ।
ਹੂੰ ਮਤਲਬ ਬੰਦਿਆਂ ਦੀ ਕਮੀ ਹੋ ਜਾਊਗੀ।
ਨਹੀਂ, ਬੰਦਿਆਂ ਦੀ ਕਮੀ ਸਰਕਾਰ ਤਾਂ ਇਹ ਕਹਿ ਰਹੀ ਸਾਨੂੰ ਕੋਈ ਕਮੀ ਨਹੀਂ, ਸਾਡੇ ਕੋਲ ਡਰਾਈਵਰ ਬਥੇਰੇ ਆ। ਸਗੋਂ ਜਿਹੜੀਆਂ ਵੱਡੀਆਂ ਕੰਪਨੀਆਂ ਵਾਲੇ ਤਾਂ ਬੜੇ ਖੁਸ਼ ਨੇ ਵੀ ਸਾਡੇ ਲੋਡਾਂ ਦੀ ਕੀਮਤ ਵਧੂਗੀ ਤੇ ਸਾਡੇ ਕੋਲ ਡਰਾਈਵਰ ਥੋੜ੍ਹੇ ਹੋਣਗੇ, ਅਸੀਂ ਆਪਣੇ ਮਨਮਰਜ਼ੀ ਪੈਸੇ ਲਵਾਂਗੇ ਸਮਾਨ ਚੱਕਣ ਦੇ। ਪਰ ਜਿਹੜੇ ਮਾਰਕੀਟ ਕਹਿ ਰਹੀ ਹੈ ਕਿ ਰਿਸੈਸ਼ਨ ਆਊਗਾ ਵੀ ਜਿਹੜਾ, ਕਿਉਂਕਿ ਜਿਹੜੀ ਹੈਗੀ ਢੋ ਢਵਾਈ ਦਾ, ਅੱਜ ਵੀ ਇੱਕ ਰਿਪੋਰਟ ਮੈਂ ਪੜ੍ਹ ਰਿਹਾ ਸੀ ਕਿਤੇ, ਤੇ ਉਹ ਇਹ ਕਹਿ ਰਹੇ ਸੀਗੇ ਕਿ ਇਹਦੇ ਨਾਲ ਕੀਮਤਾਂ ਵਧਣਗੀਆਂ ਤੇ ਟਰੱਕਿੰਗ ਇੰਡਸਟਰੀ ਦੇ ਵਿੱਚ ਵੱਡੀ ਜਿਹੜੀ ਹੈਗੀ ਆ ਉਹ ਡਿਮਾਂਡ ਹੈਗੀ ਡਰਾਈਵਰਾਂ ਦੀ, ਤੇ ਇਹਦੇ ਨਾਲ ਹੋਰ ਜ਼ਿਆਦਾ ਕਮੀ ਹੋ ਜਾਣੀ ਹੈ, ਤੇ ਉਹਦੇ ਨਾਲ ਕੀਮਤਾਂ ਬਹੁਤ ਜ਼ਿਆਦਾ ਵੱਧ ਜਾਣਗੀਆਂ ਲੋਡਾਂ ਦੀਆਂ ਤੇ ਚੀਜ਼ਾਂ ਵੱਧ ਜਾਣੀਆਂ ਤੇ ਟਾਈਮ ਤੇ ਜਗ੍ਹਾ ਨਹੀਂ ਜਾਣੀ ਜਾਂ ਚੀਜ਼ ਨਹੀਂ ਜਾਣੀ ਮਤਲਬ ਉਸ ਥਾਂ ਤੇ, ਤੇ ਉਹਦੇ ਕਰਕੇ ਉਹ ਕਹਿ ਰਹੇ ਕਿ ਫਰਕ। ਇਹ ਤਾਂ ਹੁਣ ਟਾਈਮ ਦੱਸੂਗਾ ਜੀ ਵੀ ਦੋ ਚਾਰ ਮਹੀਨੇ ਤੱਕ ਗੱਲ ਕਲੀਅਰ ਹੋਊਗੀ।
ਵੈਸੇ ਤਾਂ ਤੁਸੀਂ ਦੱਸ ਰਹੇ ਸੀਗੇ ਗੈਰ ਰਸਮੀ ਕਿ ਆਪਣੇ ਬੰਦੇ ਟਲਦੇ ਨਹੀਂ। ਕੈਨੇਡਾ ਦਾ ਇੱਕ ਡਰਾਈਵਰ ਜਿਹੜਾ ਅਮਰੀਕਾ ਨੂੰ ਚੱਲਦਾ ਸੀ ਮਿਸ਼ੀਗਨ ਦੇ ਵਿੱਚ, ਉਹ ਬਹੁਤ ਸਾਰੀ ਡਰੱਗਸ ਨਾਲ ਫੜਿਆ ਗਿਆ। ਇਹ ਬੰਦੇ ਲਗਾਤਾਰ ਮੁਸ਼ਕਲਾਂ 'ਚ ਵਾਧਾ ਹੀ ਕਰ ਰਹੇ ਨੇ ਨਾ ਜੀ।
ਹਾਂਜੀ, ਹੁਣ ਤੀਜਾ ਕੇਸ ਇਹ ਹੋ ਗਿਆ, ਸਗੋਂ ਉਹਨਾਂ ਨੇ ਬੜਾ ਉਹ ਪਾਇਆ ਕਿ ਅਸੀਂ ਜਿਹੜਾ ਹੈਗਾ ਡਰੱਗ ਇਨਫੋਰਸਮੈਂਟ ਵਾਲਿਆਂ ਨੇ ਵੀ ਬੜਾ ਵੱਡਾ ਅਸੀਂ ਕੋਈ ਬੰਦਾ ਫੜਿਆ, ਜਦੋਂ ਬੰਦਾ ਦੇਖਿਆ ਤਾਂ ਆਪਣਾ ਪੰਜਾਬੀ, ਉਹ ਵੀ ਬਾਈ ਸਾਲ ਦਾ ਮੁੰਡਾ ਸਿੱਖ, ਤੇ ਉਹਦੇ ਕੋਲੋਂ ਕਹਿੰਦੇ ਪਤਾ ਨਹੀਂ ਕਿੰਨੇ ਮਿਲੀਅਨ ਦੀ ਹੀਰੋਇਨ ਮਿਲੀ ਆ, ਤੇ ਉਹ ਕੈਨੇਡਾ ਨੂੰ ਚੱਲਿਆ ਸੀ ਟਰੱਕ ਲੈ ਕੇ, ਜਾਂ ਉਧਰੋਂ ਇੱਧਰ ਆਇਆ ਸੀ ਤੇ ਇੱਥੋਂ ਚੱਲਿਆ ਸੀ, ਜਾਂਦਾ ਫੜਿਆ ਉਹਨਾਂ ਨੇ।
ਹੂੰ
ਹੁਣ ਦੱਸੋ, ਇਹ ਹੁਣ ਤਿੰਨ ਇਨਸੀਡੈਂਟ, ਪਹਿਲਾਂ ਹਰਜਿੰਦਰ ਸਿੰਘ ਦਾ, ਫਿਰ ਜਸ਼ਨਪ੍ਰੀਤ ਦਾ, ਤੀਜਾ ਇਹ ਹੋ ਗਿਆ ਹੁਣ। ਤੇ ਇਹਦੇ ਨਾਲ ਉੱਤੋਂ ਸਿੰਘ ਆਰਗੇਨਾਈਜੇਸ਼ਨ ਜਿਹੜਾ ਆਹ ਬੰਦੇ ਫੜੇ ਆ, ਤੇ ਇਹਦੇ ਨਾਲ ਆਪਣੇ ਫਿਰ ਤੁਹਾਨੂੰ ਪਤਾ ਵੀ ਇੰਨੇ ਸ਼ਾਰਟ ਸਪੈਨ ਦੋ ਚਾਰ ਮਹੀਨੇ 'ਚ ਇੰਨਾ ਕੁਝ ਹੋ ਜਾਣਾ, ਤੇ ਉਹਦੇ ਨਾਲ ਬਦਨਾਮੀ ਤਾਂ ਹੋਣੀ ਸੁਭਾਵਿਕ ਹੀ ਆ।
ਕੁਦਰਤੀ ਤੌਰ ਤੇ ਬਦਨਾਮੀ ਹੋ ਹੀ ਰਹੀ ਆ ਔਰ ਇਹਦਾ ਨੁਕਸਾਨ ਇਹ ਵੀ ਹੋ ਰਿਹਾ ਕਿ ਮੈਂ ਬਹੁਤ ਸਾਰੀਆਂ ਰੀਲਾਂ ਦੇਖ ਰਿਹਾ, ਜਿਹੜੀਆਂ ਰੀਲਸ ਉੱਥੋਂ ਬਣ ਕੇ ਅਮਰੀਕਾ ਤੋਂ ਆ ਰਹੀਆਂ ਨੇ, ਘੁੰਮ ਰਹੀਆਂ ਨੇ ਇੱਧਰ ਪੰਜਾਬ ਦੇ ਵਿੱਚ, ਕਿ ਥਾਂ ਪੁਰ ਥਾਂ ਉਹ ਆਈਸ ਵਾਲੇ ਇਹਨਾਂ ਨੂੰ ਫੜਦੇ ਨੇ, ਇਹਨਾਂ ਨੂੰ ਪਿੱਛੇ ਨੂੜ ਲਿਆ ਜਾਂਦਾ, ਬਾਹਾਂ ਬੰਨ੍ਹ ਲਈਆਂ ਜਾਂਦੀਆਂ ਨੇ। ਇਸ ਤਰ੍ਹਾਂ ਦੀਆਂ ਸੈਂਕੜੇ ਰੀਲਸ ਨੇ। ਇੰਜ ਲੱਗਦਾ ਜਿੱਦਾਂ ਹਰੇਕ ਪੰਜਾਬੀ ਨੂੰ ਇਸ ਵੇਲੇ ਸੰਕਟ ਦਾ ਸਾਹਮਣਾ ਉੱਥੇ, ਖਾਸ ਤੌਰ ਤੇ ਜਿਹੜੇ ਸਿੱਖ ਨੇ, ਜਿਹੜੇ ਵਾਲਾਂ ਵਾਲੇ ਮੁੰਡੇ ਨੇ, ਪੱਗਾਂ ਵਾਲੇ ਨੇ, ਉਹਨਾਂ ਦੀਆਂ ਬਹੁਤ ਰੀਲਾਂ ਆ ਰਹੀਆਂ ਨੇ। ਮਤਲਬ ਇੰਨਾ ਕੁਝ, ਇੰਨਾ ਕਿਓਸ ਹੈਗਾ ਜੀ ਉੱਥੇ ਜਿੰਨੀ ਜਿੰਨਾ ਕੁਝ ਹੋ ਰਿਹਾ?
ਨਹੀਂ, ਜਿੰਨਾ ਆ ਰਿਹਾ ਓਨਾ ਤਾਂ ਨਹੀਂ ਹੈਗਾ। ਮਤਲਬ ਉਹ ਤਾਂ ਹੁਣ ਇੱਕ ਰੀਲ ਹੀ ਬਾਰ-ਬਾਰ ਜਦੋਂ ਆਪਾਂ ਦੇਖੀ ਜਾਏ, ਆਪਾਂ ਨੂੰ ਲੱਗਦਾ ਵੀ ਹਰੇਕ ਡਰਾਈਵਰ ਨੂੰ ਫੜ ਲੈਂਦੇ ਨੇ, ਇਦਾਂ ਦੀ ਗੱਲ ਤਾਂ ਨਹੀਂ ਹੈਗੀ। ਐਂ ਤਾਂ ਲੋਕੀ ਜਿਹੜਾ ਚਲਾਉਂਦੇ ਹੀ ਆ, ਪਰ ਇਹ ਜ਼ਰੂਰ ਆ ਵੀ ਜਿਹੜੇ ਖਾਸ ਕਰਕੇ ਉਹਨਾਂ ਸਕੇਲਾਂ ਤੇ ਜਾਂ ਸਟੇਟਾਂ ਦੇ ਜਿਹੜੇ ਆ ਜਾਂਦੇ ਕਾਬੂ, ਤਾਂ ਉਹਨਾਂ ਨੂੰ ਉਹ ਡਿਟੇਨ ਕਰਦੇ, ਪਰ ਇਦਾਂ ਨਹੀਂ ਆ ਵੀ ਜਿਹੜਾ ਵੀ ਜਾਂਦਾ ਫੜਿਆ ਜਾਂਦਾ, ਇਦਾਂ ਦੀ ਸਿਚੁਏਸ਼ਨ ਨਹੀਂ ਹੈਗੀ।
ਅੱਛਾ, ਹੁਣ ਮੈਨੂੰ ਤੁਸੀਂ ਇੱਕ ਜਿਹੜਾ ਜਿਹੜਾ ਲੇਟੈਸਟ ਇੱਕ ਤਬਦੀਲੀ ਹੋਈ ਆ, ਇਹਨਾਂ ਨੇ ਕੋਈ ਵਰਕ ਪਰਮਿਟ ਦੇ ਵਿੱਚ ਤਬਦੀਲੀ ਕੀਤੀ।
ਹਾਂਜੀ।
ਕੱਲ ਸਾਡੀਆਂ ਸਾਰੀਆਂ ਅਖਬਾਰਾਂ ਇੱਧਰ ਫਰੰਟ ਪੇਜ ਦੀ ਖਬਰ ਸੀਗੀ ਕਿ ਅਮਰੀਕਾ ਦੇ ਵਿੱਚ ਹੁਣ ਆਟੋਮੈਟਿਕਲੀ ਉਹ ਜਿਹੜੀ ਐਕਸਟੈਂਸ਼ਨ ਸੀ ਉਹ ਨਹੀਂ ਹੋਏਗੀ, ਵਰਕ ਪਰਮਿਟ ਦੇ ਵਿੱਚ ਜਿਹੜਾ ਵਾਧਾ ਹੁੰਦਾ ਸਮੇਂ 'ਚ ਉਹ ਨਹੀਂ ਹੋਏਗਾ। ਦਰਅਸਲ ਉਹ ਕੀ ਹੈਗੇ ਨੇ ਜੀ ਸਾਰੇ ਨਵੇਂ ਨਿਯਮ?
ਇੱਦਾਂ ਹੁੰਦਾ ਸੀ ਜੇ ਕਿਸੇ ਕੋਲ ਵਰਕ ਪਰਮਿਟ ਹੈ ਨਾ ਇੱਥੇ, ਅਸਾਈਲਮ ਦਾ ਕੇਸ ਲਾਉਂਦਾ ਜਾਂ ਕੋਈ ਵੀ ਆ, ਉਹਨੂੰ ਛੇ ਮਹੀਨੇ ਬਾਅਦ ਵਰਕ ਪਰਮਿਟ ਮਿਲਦਾ। ਵਿਆਹ ਦੇ ਕੇਸਾਂ 'ਚ ਵੀ ਛੇ ਅੱਠ ਮਹੀਨੇ ਬਾਅਦ ਮਿਲ ਜਾਂਦਾ ਸੀ। ਪਹਿਲਾਂ ਇਹ ਸਾਲ ਦਾ ਹੋਇਆ ਕਰਦਾ ਸੀ, ਫਿਰ ਦੋ ਦਾ ਹੋ ਗਿਆ। ਬਾਈਡਨ ਸਰਕਾਰ ਨੇ ਇਹਨੂੰ ਪੰਜ ਸਾਲ ਦਾ ਕਰਤਾ ਕਿ ਪੰਜ ਸਾਲਾਂ ਦਾ ਵਰਕ ਪਰਮਿਟ ਦਿੰਦੇ ਸੀ, ਉਹਤੇ ਕੰਮ ਕਰ ਸਕਦੇ ਆ।
ਜੀ।
ਤੇ ਉਹਨਾਂ ਨੇ ਨਾਲ ਇਹ ਕਰਤਾ ਪਿਛਲੀ ਵਾਰੀ ਸਰਕਾਰ ਨੇ ਵੀ ਜੇ ਕਿਸੇ ਦਾ ਅਪਲਾਈ ਕੀਤਾ, ਰੀਨਿਊ ਕਰਨ ਨੂੰ ਛੇ ਮਹੀਨੇ ਚਾਰ ਲੱਗਦੇ, ਤਾਂ ਉਹਦੀ ਆਟੋਮੈਟਿਕ ਐਕਸਟੈਂਸ਼ਨ ਕਰਤੀ ਪੰਜ ਸੌ ਚਾਲੀ ਦਿਨ, ਕਿ ਅੱਜ ਜੇ ਆਪਾਂ ਰੀਨਿਊ ਕਰਾਉਣੇ ਆ ਤਾਂ ਆਟੋਮੈਟਿਕਲੀ ਉਹ ਪੰਜ ਸੌ ਚਾਲੀ ਦਿਨ ਲਈ ਵਰਕ ਪਰਮਿਟ ਤੁਹਾਡਾ ਐਕਸਟੈਂਡ ਹੋ ਜਾਂਦਾ, ਤੇ ਉਨੀ ਦੇਰ ਦੇ ਵਿੱਚ ਜਿੰਨੀ ਦੇਰ ਆਉਂਦਾ ਨਹੀਂ ਤੁਸੀਂ ਕੰਮ ਕਰ ਸਕਦੇ, ਜਦੋਂ ਅਸਲੀ ਆ ਗਿਆ ਤਾਂ ਠੀਕ ਆ।
ਹੂੰ ਹੂੰ
ਉਹ ਇਹਨਾਂ ਨੇ ਜਿਹੜੀ ਆਟੋਮੈਟਿਕ ਐਕਸਟੈਂਸ਼ਨ ਹੈ ਰੀਨਿਊਅਲ ਦੀ, ਉਹ ਬੰਦ ਕਰਤੀ ਆ। ਹੁਣ ਜੇ ਫਰਜ਼ ਕਰੋ ਕਿਸੇ ਦਾ ਵਰਕ ਪਰਮਿਟ ਦਸੰਬਰ 'ਚ ਖਤਮ ਹੋਣਾ, ਤੇ ਜੇ ਉਹ ਆ ਹੁਣ ਅਪਲਾਈ ਕਰੂਗਾ ਨਵੰਬਰ 'ਚ, ਤਾਂ ਅੱਗੇ ਹੁੰਦਾ ਸੀ ਪੰਜ ਸੌ ਚਾਲੀ ਦਿਨ ਆਪਣੇ ਆਪ ਹੀ ਐਕਸਟੈਂਡ ਹੋ ਜਾਂਦਾ ਸੀ ਤੇ ਉਨੀ ਦੇਰ ਉਹ ਕੰਮ ਕਰ ਸਕਦਾ ਜਿੰਨੀ ਦੇਰ ਅਸਲੀ ਨਹੀਂ ਆਉਂਦਾ। ਹੁਣ ਉਹ ਦਸੰਬਰ ਤੋਂ ਬਾਅਦ ਜਿਹੜਾ ਕੰਮ ਨਹੀਂ ਕਰ ਸਕਦਾ, ਕਿਉਂਕਿ ਵਰਕ ਪਰਮਿਟ ਆਉਣ ਨੂੰ ਚਾਰ ਮਹੀਨੇ ਲੱਗਣ, ਛੇ ਲੱਗਣ, ਤਿੰਨ ਲੱਗਣ, ਜਿੰਨੀ ਦੇਰ ਆ ਗਈ ਉਹ ਗੈਪ ਪੈ ਜਾਊਗਾ।
ਹੂੰ
ਤੇ ਜੇ ਉਹ ਕੰਮ ਕਰੂਗਾ ਉਨੀ ਦੇਰ ਦੇ ਵਿੱਚ ਕੋਈ ਵੀ, ਤੇ ਉਹਨੂੰ ਕਿਸੇ ਨੇ ਰੋਕ ਲਿਆ, ਪੁਲਿਸ ਨੇ, ਆਈਸ ਨੇ, ਜਾਂ ਜਿਹੜੇ ਇਹੋ ਜਿਹੀਆਂ ਕੰਪਨੀਆਂ ਹੈਗੀਆਂ ਜਿਹੜੀਆਂ ਕਿ ਵਰਕ ਪਰਮਿਟ ਤੋਂ ਬਿਨਾਂ ਕਰਦੀਆਂ ਨਹੀਂ, ਖਾਸ ਕਰਕੇ ਵਾਲਮਾਰਟ, ਐਮਾਜ਼ੋਨ, ਜਿਹੜੇ ਜਿਹੜੇ ਇਸ ਕਿਸਮ ਦੀਆਂ ਵੱਡੀਆਂ ਕੰਪਨੀਆਂ 'ਚ ਕੰਮ ਕਰਦੇ ਨੇ, ਉਹਨਾਂ ਨੂੰ ਲੇ ਆਫ ਕਰਨਾ ਪਊ, ਉਹਨਾਂ ਨੂੰ ਜੌਬ ਤੋਂ ਹੱਥ ਧੋਣਾ ਪਊ ਜਦ ਤੱਕ ਵਰਕ ਪਰਮਿਟ ਆ ਨਹੀਂ ਜਾਂਦਾ ਦੁਬਾਰਾ। ਸੋ ਇਹ ਇੱਕ ਬੜਾ ਵੱਡਾ ਉਹਨਾਂ ਲੋਕਾਂ ਦਾ ਨੁਕਸਾਨ ਹੋਊਗਾ ਜਿਨ੍ਹਾਂ ਦੇ ਵਰਕ ਪਰਮਿਟ ਰਿਨਿਊ ਹੋਣ ਵਾਲੇ ਆ।
ਮੈਨੂੰ ਜ਼ਰੂਰ ਇਹ ਦੱਸਿਓ ਕਿ ਜਿਹੜਾ ਇਹ ਤਾਂ ਜ਼ਿਆਦਾ ਰੌਲਾ ਤਾਂ ਹੈਗਾ ਟਰੱਕਿੰਗ ਨਾਲ, ਡਰਾਈਵਰਾਂ ਨਾਲ ਸੰਬੰਧਿਤ, ਜਿਹੜੀ ਆਮ ਦਿਨਚਰਿਆ ਦੇ ਵਿੱਚ ਆਪਣੀ ਕਮਿਊਨਿਟੀ ਦੇ ਲੋਕ ਉੱਥੇ ਵਿਚਰਦੇ ਨੇ ਹੋਰ ਕੰਮਾਂ ਕਾਜਾਂ ਦੇ ਉੱਤੇ ਜਾਂ ਰੂਟੀਨ ਦੇ ਵਿੱਚ ਘੁੰਮਣ ਫਿਰਨ ਲਈ, ਉਹਨਾਂ ਨੂੰ ਵੀ ਕੋਈ ਦਿੱਕਤ ਆ ਰਹੀ ਹੈ? ਉਹਨਾਂ ਨੂੰ ਪੁੱਛਿਆ ਜਾ ਰਿਹਾ ਰੋਕ ਕੇ, ਆਇਡੈਂਟੀਟੀ ਕ੍ਰਾਈਸਿਸ ਆਇਆ ਕੋਈ
ਨਹੀਂ, ਇੱਦਾਂ ਦਾ ਕੁਝ ਨਹੀਂ ਹੈਗਾ ਜੀ। ਜਿਹੜੇ ਆਮ ਬੰਦੇ ਨਾ ਨਾ ਰੂਟੀਨ 'ਚ ਸਰਕਾਰ ਵੱਲੋਂ ਹੈ, ਨਾ ਪੁਲਿਸ ਦੀਆਂ ਏਜੰਸੀਆਂ ਵੱਲੋਂ, ਨਾ ਆਮ ਲੋਕਾਂ ਵੱਲੋਂ ਹੀ ਹੈ।
ਰੂਟੀਨ 'ਚ?
ਜੋ ਤੁਸੀਂ ਰੂਟੀਨ 'ਚ ਤੁਰੇ ਫਿਰਦੇ ਹੋ, ਤੁਹਾਨੂੰ ਲੱਗਦਾ ਹੀ ਨਹੀਂ ਵੀ ਕੋਈ ਇੰਨੀ ਸਖਤੀ ਹੈ ਜਾਂ ਐਨਫੋਰਸਮੈਂਟ ਹੈਗੀ ਆ। ਇਹ ਇਸ ਕਿਸਮ ਦਾ ਕੁਝ ਨਹੀਂ ਆ। ਇਹ ਮੀਡੀਆ ਜ਼ਰੂਰ ਆ, ਕਈ ਥਾਵਾਂ ਤੇ ਹੈਗੀ, ਜਿਵੇਂ ਅੱਜ ਕੱਲ੍ਹ ਸ਼ਿਕਾਗੋ ਹੈ ਜਾਂ ਹੋਰ ਆ, ਪਰ ਇਸ ਤਰ੍ਹਾਂ ਨਹੀਂ ਹੈਗੀ ਵੀ ਜਿਹੜਾ ਵੀ ਕੋਈ ਪੱਗ ਵਾਲਾ ਜਾਂ ਸਰਦਾਰ ਜਾਂ ਈਵਨ ਜਿਹੜਾ ਕੋਈ ਪੱਗ ਨਹੀਂ ਵੀ ਬੰਨ੍ਹਦਾ, ਉਹ ਕੋਈ ਇੰਡੀਅਨ ਜਾਂ ਜਾਂ ਪੰਜਾਬੀ ਜਾਂ ਸਿੱਖ ਤੁਰਿਆ ਫਿਰਦਾ, ਉਹਨੂੰ ਹਰੇਕ ਹੀ ਰੋਕਦਾ ਵੀ ਹਾਂ ਵੀ ਕੌਣ ਆ, ਜਾਂ ਕੋਈ ਉੱਦਾਂ ਦੇਖਦਾ ਗੋਰਾ ਉਹਦੇ ਵੱਲ, ਇੱਦਾਂ ਦਾ ਕੁਝ ਨਹੀਂ ਹੈ।
ਹੂੰ ਮਤਲਬ ਆਪਣੇ ਲੋਕ ਓਨੇ ਉੱਥੇ ਪੈਨਿਕ 'ਚ ਨਹੀਂ ਨੇ ਕੋਈ?
ਨਹੀਂ ਨਹੀਂ ਨਹੀਂ, ਇਹਦਾ ਜਿਵੇਂ ਲੱਗਦਾ ਮੀਡੀਆ 'ਚ ਉਹ ਉਨੀ ਗੱਲ ਨਹੀਂ ਹੈਗੀ। ਉਹ ਠੀਕ ਆ, ਜਿਹੜੇ ਹੁਣ ਟਰੱਕਾਂ ਵਾਲਿਆਂ ਨੂੰ ਜ਼ਰੂਰ ਹੈਗੀ, ਉਹ ਵੀ ਇਹਦੇ ਕਰਕੇ ਇਹਨਾਂ ਨੇ ਜਿਹੜਾ ਰੂਲ ਬਣਾਤਾ ਵੀ ਜਿਹਦੇ ਕੋਲ ਗ੍ਰੀਨ ਕਾਰਡ ਸਿਟੀਜ਼ਨ ਨਹੀਂ, ਪਰ ਜਿਹੜੇ ਹੁਣ ਟਰੱਕ ਡਰਾਈਵਰ ਸਾਡੇ ਸਿਟੀਜ਼ਨ ਨੇ, ਗ੍ਰੀਨ ਕਾਰਡ ਹੋਲਡਰ ਨੇ ਜਾਂ ਕੈਨੇਡਾ ਵਗੈਰਾ ਤੋਂ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਇਸ ਕਿਸਮ ਦੀ ਹੈਗੀ। ਇੰਗਲਿਸ਼ ਬਾਰੇ ਤਾਂ ਉਹਨਾਂ ਦੀ ਰਿਕੁਆਇਰਮੈਂਟ ਆ, ਸਖਤੀ ਆ। ਜਿਹੜੇ ਹੁਣ ਆ ਆਈਸ ਦੀਆਂ ਡੇਟਾਂ ਵਗੈਰਾ ਤੇ ਜਾਂਦੇ ਆ ਜਾਂ ਕੋਰਟਾਂ 'ਚ, ਕੋਰਟਾਂ 'ਚ ਵੀ ਫੜ ਫੜਾਈ ਇੰਨੀ ਹੈ ਨਹੀਂ ਕਿ ਆਈਸ ਦੀਆਂ ਡੇਟਾਂ ਤੇ ਜ਼ਰੂਰ ਹੈਗੀ, ਜਿਹੜੇ ਇਮੀਗ੍ਰੇਸ਼ਨ ਕੋਲ ਹਾਜ਼ਰੀ ਲਵਾਉਣ ਜਾਂਦੇ ਆ, ਪਰ ਇੱਦਾਂ ਉਹ ਹਰੇਕ ਦੀ ਆ, ਉਹ ਕੋਈ ਪੰਜਾਬੀ ਸਿੱਖਾਂ ਦੀ ਨਹੀਂ ਹੈਗੀ ਵੀ ਕੋਈ ਸਿੱਖ ਦੇਖ ਕੇ ਕੱਢ ਲੈਂਦੇ ਆ ਬਾਹਰ। ਉਹ ਤਾਂ ਹਰੇਕ ਹੀ ਆ ਜਿਹੜਾ ਵੀ ਕੋਈ ਇਮੀਗ੍ਰੈਂਟ ਆ, ਪਰ ਉਹ ਐਦਾਂ ਨਹੀਂ ਹੈਗਾ ਵੀ ਜਿਵੇਂ ਆਪਾਂ ਕਹੀਏ ਵੀ ਜੇ ਆਪਾਂ ਸੜਕਾਂ 'ਤੇ ਤੁਰੇ ਫਿਰਦੇ ਆ ਜਾਂ ਆਪਾਂ ਮਤਲਬ ਕਿਸੇ ਸਟੋਰ 'ਤੇ ਜਾਂਦੇ ਆ, ਸਿਨੇਮੇ ਜਾਂਦੇ ਆ ਜਾਂ ਮਾਲ 'ਚ ਜਾਂਦੇ ਆ, ਤਾਂ ਉੱਥੇ ਆਈਸ ਵਾਲੇ ਕੋਈ ਦਿਖਾ ਵੀ ਤੇਰੇ ਕੋਲ ਕੀ, ਇੱਦਾਂ ਦਾ ਕੁਝ ਨਹੀਂ ਹੈ।
ਬਿਲਕੁਲ ਠੀਕ ਹੈ। ਤੁਹਾਡੇ ਕੋਲ ਜਿਹੜੇ ਕੇਸ ਅੱਜ ਕੱਲ੍ਹ ਆ ਰਹੇ ਨੇ, ਜਿਨ੍ਹਾਂ ਦੀ ਬਹੁਤਾਤ ਹੈ, ਕਿਸ ਤਰ੍ਹਾਂ ਦੇ ਕੇਸਸ ਦੇ ਵਿੱਚ ਵਾਧਾ ਹੋਇਆ, ਰੂਟੀਨ 'ਚ ਕੀ ਫਰਕ ਆਇਆ ਜੀ?
ਨਹੀਂ, ਜਿਹੜੇ ਨਵੇਂ ਬੰਦੇ ਤਾਂ ਆਉਂਦੇ ਹੀ ਨਹੀਂ ਹੁਣ। ਜਿਵੇਂ ਅੱਗੇ ਹੁੰਦਾ ਸੀਗਾ ਵੀ ਨਵੇਂ ਬੰਦੇ ਆ ਜਾਂਦੇ ਸੀਗੇ ਬਾਰਡਰ ਲੰਘ ਕੇ, ਜਾਂ ਉਹਨਾਂ ਨੂੰ ਜ਼ਮਾਨਤ ਮਿਲ ਜਾਂਦੀ ਸੀ, ਜਾਂ ਉੱਦਾਂ ਹੀ ਆ ਜਾਂਦੇ ਸੀ, ਅਸਾਈਲਮ ਲਾਉਣਾ ਜਾਂ ਉੱਦਾਂ ਕਰਨਾ, ਉਹ ਤਾਂ ਹੁਣ ਆ ਹੀ ਨਹੀਂ ਰਹੇ, ਬਿਲਕੁਲ ਹੀ ਬੰਦ ਆ।
ਹੂੰ
ਜਿਹੜੇ ਪੁਰਾਣੇ ਬੰਦੇ ਨੇ ਜਿਨ੍ਹਾਂ ਦੇ ਕੇਸ ਚੱਲਦੇ ਨੇ, ਉਹ ਆਉਂਦੇ ਨੇ ਆਪਣੇ ਕੇਸਾਂ ਦੀ ਪੈਰਵੀ ਕਰਨ, ਕਿਉਂਕਿ ਅਸੀਂ ਆਪ ਹੀ ਚਾਹੁੰਦੇ ਹਾਂ ਪੈਰਵੀ ਕਰੋ, ਕੋਈ ਕਮੀ ਨਾ ਰਹਿ ਜੇ, ਤੇ ਉਹਨਾਂ ਦਾ ਹੀ ਜ਼ਿਆਦਾ ਚੱਲਦਾ ਕੰਮ। ਜਾਂ ਫਿਰ ਸਲਾਹ ਲੈਣ ਵਾਲੇ ਹੁੰਦੇ ਆ ਕਈ ਵੀ ਮੇਰੀ ਆਹ ਸਿਚੁਏਸ਼ਨ ਆ, ਮੈਂ ਕੀ ਕਰਾਂ। ਪਰ ਜਿਹੜੇ ਨਵੇਂ ਬੰਦੇ, ਜਿਹੜੀ ਨਵੀਂ ਆਮਦ ਸੀ, ਉਹ ਹੈ ਨਹੀਂ। ਜਿਵੇਂ ਆਪਾਂ ਲਾਸਟ ਟਾਈਮ ਵੀ ਗੱਲ ਕੀਤੀ ਸੀ ਵੀ ਪਹਿਲੀ ਵਾਰੀ ਅਮਰੀਕਨ ਹਿਸਟਰੀ 'ਚ ਹੋਇਆ ਵੀ ਜਾਣ ਵਾਲਿਆਂ ਦੀ ਗਿਣਤੀ ਜ਼ਿਆਦਾ ਆਉਣ ਵਾਲਿਆਂ ਨਾਲੋਂ। ਸੋ ਆਉਣ ਵਾਲੇ ਤਾਂ ਬਹੁਤ ਘੱਟ ਹੈ, ਜਾਣ ਵਾਲੇ ਬਹੁਤ ਨੇ। ਇੱਕ ਵਾਧਾ ਜ਼ਰੂਰ ਹੋਇਆ, ਹਰ ਹਫਤੇ ਹੀ ਮੈਨੂੰ ਹਰੇਕ ਦਫ਼ਤਰ 'ਚ ਹੀ ਦਸ ਬਾਰਾਂ ਬੰਦੇ ਇੱਦਾਂ ਦੇ ਅੱਡ ਅੱਡ ਜਿਹੜੇ ਮਿਲਦੇ ਆ, ਜਿਹੜੇ ਕਹਿੰਦੇ ਆ ਕਿ ਜੀ ਅਸੀਂ ਵਾਪਸ ਜਾਣਾ, ਤੇ ਕੋਈ ਕਹਿੰਦਾ ਮੈਂ ਹੁਣ ਜਾਣਾ, ਕੋਈ ਕਹਿੰਦਾ ਮੈਂ ਤਿੰਨ ਮਹੀਨੇ ਨੂੰ ਜਾਣਾ, ਕੋਈ ਕਹਿੰਦਾ ਮੈਂ ਚਾਰ ਨੂੰ ਜਾਣਾ।
ਅੱਛਾ।
ਪਰ ਲੋਕਾਂ ਦਾ ਮਨ ਬਣ ਰਿਹਾ ਵਾਪਸ ਜਾਣ ਦਾ, ਉਹਨੂੰ ਇਹ ਲੱਗਦਾ ਵੀ ਪੱਕੇ ਤਾਂ ਅਸੀਂ ਹੋਣਾ ਹੀ ਨਹੀਂ ਇੱਥੇ ਜਿਹੜੇ ਹਾਲਾਤ ਨੇ, ਤੇ ਜੇ ਇਹਦੇ ਫੜੇ ਗਏ ਤਾਂ ਔਖਾ ਹੋ ਜਾਊਗਾ ਜਾਣ ਦਾ। ਸੋ ਇਹ ਰਿਵਰਸ ਮਾਈਗ੍ਰੇਸ਼ਨ ਜਿਹੜੀ ਆ ਇਹ ਇਹ ਸ਼ੁਰੂ ਹੋ ਗਈ ਆ, ਤੇ ਆਪਾਂ ਇਹਨੂੰ ਆਉਂਦੇ ਦਿਨਾਂ 'ਚ ਦੇਖਾਂਗੇ ਜਦੋਂ ਆ ਟਰੱਕਿੰਗ ਵਾਲਿਆਂ ਦਾ ਵੀ ਲਾਇਸੈਂਸ ਵਗੈਰਾ ਇਹਨਾਂ ਨੇ ਜਿਹੜੇ ਹੈਗੇ ਆ ਉਹ ਨਾ ਰੀਨਿਊ ਕੀਤੇ, ਜਾਂ ਜਿਹਨਾਂ ਦੇ ਵਰਕ ਪਰਮਿਟ ਨਾ ਹੋਏ ਉਹਨਾਂ ਤੋਂ ਉੱਦਾਂ ਹੀ ਨਹੀਂ ਮਿਲਣਾ। ਉਦੋਂ ਬਾਅਦ ਫਿਰ ਇੱਥੇ ਕੰਮ ਤਾਂ ਇੰਨੇ ਜ਼ਿਆਦਾ, ਕਿਤੇ ਕਿੰਨੇ ਕਿੰਨੇ ਨੂੰ ਪੰਜਾਹ ਹਜ਼ਾਰ ਬੰਦਾ ਜੇ ਵਿਹਲਾ ਹੋ ਗਿਆ ਕੀ ਕਰੂਗਾ? ਉਹਦੇ ਵਿੱਚੋਂ ਕਾਫੀ ਬੰਦੇ ਵਾਪਸ ਮੁੜਨਗੇ।
ਤੁਸੀਂ ਇੱਕ ਰਿਪੋਰਟ ਦੱਸ ਰਹੇ ਸੀ, ਮੈਂ ਤੁਹਾਡਾ ਹੀ ਕੋਈ ਤੁਹਾਡੀ ਵੀਡੀਓ ਦੇਖ ਰਿਹਾ ਸੀ ਤੁਹਾਡੇ ਪੇਜ ਤੇ, ਜਿਹਦੇ ਵਿੱਚ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਇਹਨਾਂ ਨੇ ਅੰਕੜੇ ਦੱਸੇ ਨੇ ਕਿ ਕਿੰਨੇ ਮਿਲੀਅਨ ਲੋਕਾਂ ਨੂੰ ਇਹਨਾਂ ਨੇ ਡਿਪੋਰਟ ਕਰਤਾ। ਕੋਈ ਲੇਟੈਸਟ ਅੰਕੜੇ ਇਹਨਾਂ ਨੇ ਜਾਰੀ ਕੀਤੇ ਆ, ਉਹ ਇੱਕ ਵਾਰੀ ਸਾਂਝ ਪਵਾ ਦਿਓ।
ਹਾਂਜੀ ਹਾਂ, ਇਹਨਾਂ ਨੇ ਸਤਾਈ ਅਕਤੂਬਰ ਨੂੰ ਜਾਰੀ ਕੀਤੇ ਅੰਕੜੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਕਿ ਸਾਡੇ ਲਈ ਬੜੀ ਫਖਰ ਵਾਲੀ ਗੱਲ ਆ। ਉਹ ਕਹਿ ਰਹੇ ਆ ਕਿ ਦੋ ਮਿਲੀਅਨ ਬੰਦਾ ਅਮਰੀਕਾ ਛੱਡ ਕੇ ਚਲਿਆ ਗਿਆ, ਉਹਦੇ ਵਿੱਚੋਂ ਉਹ ਕਹਿ ਰਹੇ ਆ ਕਿ ਪੰਜ ਲੱਖ ਬੰਦਾ ਤਾਂ ਅਸੀਂ ਡਿਪੋਰਟ ਕੀਤਾ ਤੇ ਬਾਕੀ ਜਿਹੜਾ ਹੈਗਾ ਉਹ ਆਪ ਗਿਆ ਆਪ ਮੁਹਾਰੇ। ਤੇ ਇਹ ਰੈਕੋਰਡ ਬ੍ਰੇਕਿੰਗ ਉਹ ਕਹਿੰਦੇ ਸਾਡਾ ਹੈਗਾ, ਅੱਜ ਤੱਕ ਇੰਨੇ ਵੱਡੇ ਲੈਵਲ ਤੇ ਡੈਪੂਟੇਸ਼ਨ ਨਹੀਂ ਹੋਈ ਤੇ ਇਹਨੂੰ ਜਾਰੀ ਰੱਖਾਂਗੇ ਸਿਲਸਿਲੇ ਨੂੰ। ਇਹ ਉਹਨਾਂ ਦੇ ਸਰਕਾਰੀ ਫਿਗਰ ਨੇ ਜਿਹੜੇ ਉਹਨਾਂ ਨੇ ਜਾਰੀ ਕੀਤੇ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ।
ਜਿਹੜੀ ਤੁਹਾਡੀ ਉੱਥੇ ਪੋਲਿਟਿਕਸ ਹੈ, ਯੂ ਐਸ ਦੀ ਆਪਣੀ ਪੋਲਿਟਿਕਸ ਹੈ, ਕਿਉਂਕਿ ਜਿਹੜੇ ਟੈਰਿਫ ਵਾਰ ਸੀ ਉਹਦੇ ਵਿੱਚ ਤਾਂ ਉਹ ਹੁਣ ਸਮਝੌਤੇ ਕਰਨ ਲੱਗ ਗਏ। ਟਰੰਪ ਪ੍ਰਸ਼ਾਸਨ ਨੇ ਚਾਈਨਾ ਨਾਲ ਵੀ, ਇੰਡੀਆ ਨਾਲ ਵੀ ਥੋੜਾ ਜਿਹਾ ਨਰਮ ਗੋਸ਼ਾ ਅਪਣਾ ਲਿਆ। ਜਿਹੜੀਆਂ ਉੱਥੇ ਇੰਟਰਨਲ ਪਾਲਿਸੀਜ਼ ਨੇ ਉਹਦੇ ਉੱਤੇ ਵੀ ਕੋਈ ਥੋੜਾ ਜਿਹਾ ਉਹ ਨਰਮ ਰੁਖ ਅਖਤਿਆਰ ਕਰਦੇ ਦਿਖਦੇ ਕਿ ਨਹੀਂ ਅਜੇ?
ਨਹੀਂ, ਇੱਥੇ ਇੱਕ ਬਹੁਤ ਵੱਡਾ ਕੱਲ੍ਹ ਦਾ ਰੌਲਾ ਪਿਆ ਹੋਇਆ ਇੱਥੇ ਨਾ, ਜਿਹੜੀਆਂ ਫੂਡ ਪ੍ਰੋਗਰਾਮ ਹੁੰਦਾ ਫੂਡ ਬੈਂਕ ਵਾਲਾ, ਜਿਹੜੇ ਲੋਕਾਂ ਨੂੰ ਆ ਫੂਡ ਮਿਲਦਾ ਸਸਤਾ, ਉਹਦੀ ਫੰਡਿੰਗ ਨਹੀਂ ਹੋਈ ਐਤਕੀ। ਜਿਹੜੀ ਆਪਸੀ ਨਾਲ ਡੈਡਲੌਕ ਬਣਿਆ ਹੋਇਆ ਬਜਟ ਨਾ ਪਾਸ ਹੋਣ ਕਰਕੇ, ਉਹ ਲੋਕਾਂ ਦਾ ਕਈ ਸਟੇਟਾਂ 'ਚ ਬਹੁਤ ਬੁਰਾ ਹਾਲ ਆ, ਕਾਲਾਂ ਆ ਰਹੀਆਂ। ਉਹ ਇੱਕ ਕੋਰਟ ਦੇ ਵਿੱਚ ਵੀ ਕੇਸ ਹੋਇਆ ਤਾਂ ਜੱਜ ਸਾਹਿਬ ਨੇ ਕਿਹਾ ਵੀ ਸਰਕਾਰ ਇਹਨਾਂ ਨੂੰ ਫੌਰੀ ਤੌਰ ਤੇ ਫਰੰਟ ਫੰਡ ਕਰੇ। ਵੀਹ ਬਿਲੀਅਨ ਡਾਲਰ ਦਾ ਖਰਚਾ ਜਿਹੜਾ ਕਿ ਸਟੇਟਾਂ ਨੂੰ ਦੇਣਾ, ਉਹਦੇ ਵਾਸਤੇ ਸਟੇਟਾਂ ਆਪਣੇ ਤੌਰ ਤੇ ਕਰ ਰਹੀਆਂ। ਉਹਦੇ 'ਚ ਵੀ ਲੋਕੀ ਕਾਫੀ ਜ਼ਿਆਦਾ ਇਹਨਾਂ ਦੇ ਖਿਲਾਫ ਹੋ ਰਹੇ ਨੇ। ਬਾਕੀ ਆ ਜੋ ਕੀਮਤਾਂ ਵੱਧ ਗਈਆਂ, ਇਹਦਾ ਵੀ ਫਰਕ ਪੈਣਾ। ਸੋ ਇੱਥੇ ਤਾਂ ਕਾਫੀ ਜ਼ਿਆਦਾ ਜਾਣੀ ਕਿ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਅਨਰੈਸਟ ਹੈਗਾ, ਕਿਉਂਕਿ ਅੱਡ ਅੱਡ ਗਰੁੱਪ ਨਾਰਾਜ਼ ਨੇ। ਕੋਈ ਜਿਹੜਾ ਹੈਗਾ ਦਵਾਈਆਂ ਕਰਕੇ ਕੀਮਤ ਵੱਧ ਗਈ, ਇਮੀਗ੍ਰੈਂਟ ਇਸ ਕਰਕੇ ਵੀ ਆ ਜਿਹੜੀ ਫੜ ਫੜਾਈ ਹੁੰਦੀ ਆ, ਤੇ ਜਿਹੜੇ ਦੂਜੇ ਬੰਦੇ ਨੇ ਉਹ ਕਿਸੇ ਦਾ ਫੂਡ ਸਟੈਂਪ ਨਹੀਂ ਮਿਲਦੀ। ਸੋ ਇਸ ਕਰਕੇ ਕਾਫੀ ਜ਼ਿਆਦਾ ਲੋਕਾਂ 'ਚ ਨਾ ਅਸੰਤੁਸ਼ਟੀ ਆ, ਲੋਕੀ ਖੁਸ਼ ਨਹੀਂ ਹੈਗੇ।
ਇਹਨਾਂ ਇਹਨਾਂ ਨੂੰ ਅਗਲੀ ਇਲੈਕਸ਼ਨ ਦਾ ਕੋਈ ਫਿਕਰ ਨਹੀਂ ਹੁੰਦਾ, ਜਿਵੇਂ ਤੁਸੀਂ ਦੱਸ ਹੀ ਰਹੇ ਸੀ ਕਿ ਇੱਕ ਇਲੈਕਸ਼ਨ ਹੋਣੀ ਆ ਜਾਣੀ ਹੈ।
ਇਹ ਸੋਚਦੇ ਨੇ ਕਿ ਜਿਵੇਂ ਕੋਈ ਵੀ ਸੋਚਦਾ ਹੁੰਦਾ ਲੀਡਰ ਵੀ ਮੈਂ ਤਾਂ ਹਾਰ ਹੀ ਨਹੀਂ ਸਕਦਾ, ਤੇ ਇਹਨਾਂ ਨੂੰ ਅਗਲੇ ਸਾਲ ਪਤਾ ਲੱਗੂਗਾ ਜਦੋਂ ਮਿਡ ਟਰਮ ਆਊਗੀ ਤੇ ਉਸ ਤੋਂ ਬਾਅਦ ਇਹਦਾ ਫਰਕ ਪੈਣਾ ਹੀ ਪੈਣਾ। ਪਰ ਅਜੇ ਉਹ ਸੋਚਦੇ ਨੇ ਵੀ ਸਾਨੂੰ ਫਰਕ ਨਹੀਂ ਪੈਣਾ। ਉਹ ਤਾਂ ਹਰੇਕ ਹੀ ਸੋਚਦਾ, ਕੋਈ ਬੰਦਾ ਵੀ ਜਿਹੜਾ ਪਾਵਰ 'ਚ ਹੁੰਦਾ ਉਹ ਇਹ ਕਹਿੰਦਾ ਮੈਂ ਤਾਂ ਹਾਰ ਹੀ ਨਹੀਂ ਸਕਦਾ, ਕਿਉਂਕਿ ਨਾਲ ਦੇ ਬੰਦੇ ਚਾਰ ਇਦਾਂ ਦੇ ਹੁੰਦੇ ਨੇ ਵੀ ਆਪਾਂ ਤਾਂ ਜਿੱਤੇ ਹੀ ਪਏ ਆ ਤੇ ਪਹਿਲਾਂ ਵੀ ਜਿੱਤ ਗਏ ਸੀ, ਪਰ ਹਾਲਾਤ ਚੇਂਜ ਹੁੰਦੇ ਨੇ ਤੇ ਇਹਨਾਂ ਨੂੰ ਅਗਲੇ ਸਾਲ ਇਹਦੇ ਬਾਰੇ ਜਿਵੇਂ ਮਾਰਚ ਅਪ੍ਰੈਲ ਤੋਂ ਬਾਅਦ ਥੋੜਾ ਪਤਾ ਲੱਗਣਾ ਸ਼ੁਰੂ ਹੋਊਗਾ।
ਆਖਰੀ ਸਵਾਲ, ਤੁਸੀਂ ਦੂਰ ਬੈਠੇ ਹੋ ਤੇ ਜਿੰਨੇ ਆਪਣੇ ਭਰਾ ਸਾਰੇ ਉੱਥੇ ਬੈਠੇ ਸੋਚਦੇ ਪੰਜਾਬ ਬਾਰੇ ਹੀ ਆ, ਪੰਜਾਬ ਦੀ ਪੋਲਿਟਿਕਸ ਬਾਰੇ ਕਿਸ ਤਰ੍ਹਾਂ ਦੀ ਉੱਥੇ ਰਾਏ ਬਣ ਰਹੀ ਹੈ?
ਲੋਕਾਂ 'ਚ ਦੇਖੋ ਜਿਹੜੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋਈ ਹੈ ਪੰਜਾਬ 'ਚ, ਨੋ ਡਾਊਟ ਇੰਟਰਸਟ ਤਾਂ ਹੋ ਗਿਆ ਸ਼ੁਰੂ ਜ਼ਿਆਦਾ।
ਹੂੰ
ਸੋ ਹੁਣ ਜਿਹੜੇ ਬੰਦੇ ਬਾਹਰ ਬੈਠੇ ਸੀਗੇ ਉਹਨਾਂ ਨੂੰ ਜ਼ਿਆਦਾ ਅੱਗੇ ਨਾਲੋਂ ਇੰਟਰਸਟ ਹੋ ਗਿਆ, ਬਲਕਿ ਚਾਹੀਦਾ ਵੀ ਆ। ਮੈਂ ਤਾਂ ਇਸ ਗੱਲ ਦਾ ਮਦਈ ਆ ਕਿ ਆਪੋ ਆਪਣੇ ਪਿੰਡਾਂ 'ਚ, ਆਪੋ ਆਪਣੇ ਇਲਾਕਿਆਂ 'ਚ ਹੈਲਪ ਕਰਨੀ ਚਾਹੀਦੀ। ਜਿਹੜੇ ਬਾਹਰ ਦੇ ਬੰਦਿਆਂ ਕੋਲ ਸਮਰੱਥਾ ਵੀ ਹੈਗੀ, ਕੈਪੇਬਿਲਿਟੀ ਵੀ, ਵਿਜ਼ਨ ਵੀ ਹੈਗੀ ਆ। ਪਰ ਪੰਜਾਬ ਦੀਆਂ ਜਿਹੜੀ ਸਿਆਸੀ ਪਾਰਟੀਆਂ ਨੇ ਇਸ ਟਾਈਮ ਜਿਹੜੇ ਬਾਹਰ ਦੇ ਬੰਦੇ ਕਿਸੇ ਨਾਲ ਵੀ ਨਹੀਂ ਹੈਗੇ। ਪਹਿਲਾਂ ਕਿਸੇ ਟਾਈਮ ਤੇ ਉਹ ਲੱਗੇ ਸੀਗੇ ਆਮ ਆਦਮੀ ਪਾਰਟੀ ਨਾਲ ਕਈ ਸਾਲ ਪਹਿਲਾਂ, ਪਰ ਉਹ ਹੁਣ ਉਹਨਾਂ ਨਾਲ ਇੰਨੇ ਸੰਤੁਸ਼ਟ ਨਹੀਂ ਆ। ਦੂਜੀਆਂ ਪਾਰਟੀਆਂ ਜਿਹੜੀਆਂ ਨੇ, ਉਹਨਾਂ ਦੇ ਲੀਡਰ ਤਾਂ ਇੱਥੇ ਆਉਂਦੇ ਆ, ਮਿਲਦੇ ਆ, ਸਾਨੂੰ ਵੀ ਮਿਲਦੇ ਰਹਿੰਦੇ ਆ, ਲੇਕਿਨ ਆਮ ਲੋਕਾਂ ਦੇ ਵਿੱਚ ਕੋਈ ਇਸ ਕਿਸਮ ਦਾ ਨਹੀਂ ਹੈਗਾ ਵੀ ਲੋਕਾਂ ਦੇ ਵਿੱਚ ਕੋਈ ਇੱਕ ਫਲੋ ਬਣੀ ਆ ਜਾਂ ਭਾਰ ਆਇਆ ਹੋਇਆ ਵੀ ਆਹ ਕਰੋ। ਅਗਲੇ ਸਾਲ ਦੇਖਿਆ ਜਾਊਗਾ ਜਦੋਂ ਹੁਣ ਇਲੈਕਸ਼ਨ ਨੇੜੇ ਆਊਗੀ ਪੰਜਾਬ ਦੀ, ਤੇ ਤੁਹਾਨੂੰ ਪਤਾ ਕੈਨੇਡਾ ਦੇ ਵਿੱਚ ਤਾਂ ਬਹੁਤ ਹੀ ਜ਼ਿਆਦਾ ਇੰਟਰਸਟ ਹੁੰਦਾ, ਐਤਕੀ ਅਮਰੀਕਾ 'ਚ ਵੀ ਹੋਊਗਾ ਆਹ ਹਾਲਾਤ ਕਰਕੇ, ਤੇ ਇਹ ਨੈਕਸਟ ਈਅਰ ਆ, ਪਰ ਅਜੇ ਤੱਕ ਕੋਈ ਕਿਸੇ ਖਾਸ ਪਾਰਟੀ ਵੱਲ ਰੁਝਾਨ ਨਹੀਂ ਹੈਗਾ ਲੋਕਾਂ ਦਾ।
ਸਿੱਖ ਪੋਲਿਟਿਕਸ ਦੀ ਗੱਲ ਹੁੰਦੀ ਹੈ ਜੀ ਉੱਥੇ?
ਬਹੁਤ ਜ਼ਿਆਦਾ ਹੁੰਦੀ ਹੈ ਸਿੱਖ ਪੋਲਿਟਿਕਸ ਦੀ ਗੱਲ, ਜਿੰਨੀ ਅਮਰੀਕਾ 'ਚ ਹੁੰਦੀ ਹੈ, ਹੋਰ ਕਿੱਥੇ ਹੁੰਦੀ ਆ? ਇੱਥੇ ਤਾਂ ਇੱਕ ਗਰਮ ਧੜੇ ਆ, ਨਰਮ ਧੜੇ, ਹਰ ਕਿਸਮ ਦਾ ਹੀ ਆ ਮਤਲਬ, ਲੇਕਿਨ ਇਹ ਆ ਕਿ ਲੋਕਾਂ ਦੇ ਵਿੱਚ ਅਜੇ ਕੋਈ ਕਿਸੇ ਖਾਸ ਪਾਰਟੀ ਜਾਂ ਵੱਲ ਕੋਈ ਇਦਾਂ ਦਾ ਜਿਹੜਾ ਹੈਗਾ ਉਹ ਨਹੀਂ ਹੈਗਾ ਰੁਝਾਨ ਵੀ ਇਹ ਠੀਕ ਨੇ, ਗਲਤ ਨੇ। ਲੋਕੀ ਚੁੱਪ ਨੇ, ਪਰ ਲੋਕੀ ਬਾਏ ਐਂਡ ਲਾਰਜ ਸਾਰੀਆਂ ਹੀ ਪਾਰਟੀਆਂ ਤੋਂ ਡਿਸਸੈਟੀਸਫਾਈਡ ਨੇ ਪੰਜਾਬ ਦੀਆਂ ਤੋਂ।
ਚਲੋ ਮਿਹਰਬਾਨੀ, ਅਸੀਂ ਤੁਹਾਡੇ ਨਾਲ ਜੁੜਦੇ ਰਵਾਂਗੇ। ਤੁਹਾਡੇ ਤੋਂ ਬੜੀ ਮੁੱਲਵਾਨ ਜਾਣਕਾਰੀ ਮਿਲਦੀ ਹੈ ਔਰ ਸਾਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਸਾਡੇ ਆਪਣੇ ਲੋਕ ਦੂਰ ਹੋ ਕੇ ਵੀ ਪੰਜਾਬ ਨਾਲ ਜੁੜੇ ਹੋਏ ਨੇ ਔਰ ਬਹੁਤ ਸਾਰੇ ਲੋਕ ਤੁਹਾਡੇ ਪ੍ਰੋਗਰਾਮਸ ਨੂੰ ਦੇਖਣ ਤੋਂ ਬਾਅਦ ਸਾਡੇ ਨਾਲ ਰਾਬਤਾ ਬਣਾਉਂਦੇ ਆ ਕਿ ਉਹ ਤੁਹਾਡੇ ਤੋਂ ਕਿਸੇ ਤਰ੍ਹਾਂ ਦੀ ਮਦਦ ਲੈ ਸਕਣ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ, ਮਿਹਰਬਾਨੀ ਭਾਜੀ, thank you ਜੀ।